ਵਿਆਹ ਲਈ ਚਾੜਿਆ ਸੀ ਮੁੰਡੇ ਨੂੰ ਘੋੜੀ, ਪਰ ਘੋੜੀ ਨੇ ਪਹਾੜ ਤੋਂ ਥੱਲੇ ਸਿੱਟਿਆ ਵਿਆਹ ਵਾਲਾ ਮੁੰਡਾ, ਸਾਰਿਆਂ ਨੂੰ ਪੈ ਗਈਆਂ ਭਾਜੜਾਂ। ਦੋਸਤੋ, ਅਕਸਰ ਹੀ ਬਹੁਤ ਸਾਰੇ ਵਿਆਹਾਂ ਵਿੱਚ ਵਿਆਹ ਵਾਲੇ ਮੁੰਡੇ ਨੂੰ ਘੋੜੀ ਚੜਾਇਆ ਜਾਂਦਾ ਹੈ, ਪਰ ਹੁਣ ਇੱਕ ਘੋੜੀ ਚੜੇ ਹੋਏ ਮੁੰਡੇ ਨਾਲ ਵਾਪਰ ਗਿਆ ਭਾਣਾ, ਵੀਡੀਓ ਹੋਈ ਬਹੁਤ ਹੀ viral. ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡੇ ਨੂੰ ਘੋੜੀ ਚੜਾਇਆ ਜਾ ਰਿਹਾ ਹੈ। ਦਰਅਸਲ ਪਹਾੜੀ ਏਰੀਏ ਵਿੱਚ ਇੱਕ ਪਰਿਵਾਰ ਵੱਲੋਂ ਬਰਾਤ ਵਾਲੇ ਦਿਨ ਪੂਰੇ ਸ਼ਗਨਾਂ ਨਾਲ ਵਿਆਹ ਵਾਲੇ ਮੁੰਡੇ ਨੂੰ ਘੋੜੀ ਚੜਾਇਆ ਗਿਆ ਅਤੇ ਜਿਵੇਂ ਹੀ ਮੁੰਡਾ ਘੋੜੀ ਉੱਪਰ ਬੈਠਦਾ ਹੈ ਤਾਂ ਘੋੜੀ ਕੋਲ ਵੱਜ ਰਹੇ ਬੈਂਡ ਬਾਜੇ ਤੋਂ ਡਰ ਕੇ ਇੱਕੋ ਦਮ ਭੱਜ ਲੈਂਦੀ ਹੈ, ਜਿਸ ਨਾਲ ਵਿਆਹ ਵਾਲਾ ਮੁੰਡਾ ਪਹਾੜ ਦੇ ਖਾਈ ਵਾਲੇ ਪਾਸੇ ਹੇਠਾਂ ਡਿੱਗ ਜਾਂਦਾ ਏ, ਜਿਸ ਨੂੰ ਦੇਖ ਕੇ ਸਾਰੇ ਹੀ ਘਬਰਾ ਜਾਂਦੇ ਨੇ। ਪਰ ਮੁੰਡੇ ਦੀ ਕਿਸਮਤ ਚੰਗੀ ਸੀ ਕਿ ਥੱਲੇ ਡਿੱਗਣ ਤੋਂ ਪਹਿਲਾਂ ਹੀ ਉਸ ਦਾ ਹੱਥ ਇੱਕ ਛੋਟੇ ਜਿਹੇ ਦਰਖਤ ਨੂੰ ਪੈ ਜਾਂਦਾ ਏ। ਮੁੰਡੇ ਦਾ ਵਜਨ ਘੱਟ ਹੋਣ ਕਰਕੇ ਛੋਟਾ ਜਿਹਾ ਦਰਖਤ ਹੀ ਉਸ ਦੀ ਜਾਨ ਬਚਾ ਦਿੰਦਾ ਏ, ਪਰ ਡਿੱਗਣ ਕਾਰਨ ਉਸ ਦੀ ਸੱਜੀ ਲੱਤ ਤੇ ਗੁੱਟ ਟੁੱਟ ਜਾਂਦਾ ਏ। ਇਹ ਸਭ ਦੇਖ ਕੇ ਸਾਰੇ ਹੀ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਸੋ ਕੀ ਘੋੜੀ ਚੜ੍ਹਨਾ ਜ਼ਰੂਰੀ ਹੈ ਜਾਂ ਫਿਰ ਘੋੜੀ ਚੜ੍ਹਨ ਤੋਂ ਬਿਨਾਂ ਵਿਆਹ ਨਹੀਂ ਹੋ ਸਕਦਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।